ਸੋਸ਼ਲ ਮੀਡੀਆ ਉੱਪਰ ਇੱਕ ਵੀਡੀਓ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਕਿ ਦੋ ਮਹਿਲਾਵਾਂ ਇੱਕ ਦੁਕਾਨ ਤੇ ਆਉਂਦੀਆਂ ਹਨ ਅਤੇ ਮਹਿੰਗੇ ਸੂਟ ਤਕਰੀਬਨ 10,000 ਰੁਪਏ ਦੇ ਚੋਰੀ ਕਰਕੇ ਲੈ ਜਾਂਦੀਆਂ ਹਨ। ਜਦ ਇਸ ਦੀ ਸੱਚਾਈ ਜਾਣਨ ਦੇ ਲਈ ਉਸ ਬੁਟੀਕ ਤੇ ਪਹੁੰਚੇ ਹਾਂ ਤਾਂ ਆਓ ਤੁਹਾਨੂੰ ਦੱਸਦੇ ਹਾਂ ਕੀ ਹੈ ਸੱਚਾਈ। ਧਾਰੀਵਾਲ ਡੜਵਾ ਚੌਂਕ ਜੀਟੀ ਰੋਡ ਤੇ ਸਥਿਤ ਇੱਕ ਬੁਟੀਕ ਦੀ ਦੁਕਾਨ ਤੋਂ ਦੋ ਔਰਤਾਂ ਨੇ ਚਲਾਕੀ ਦੇ ਨਾਲ 10,000 ਰੁਪਏ ਦੇ ਸੂਟ ਚੋਰੀ ਕਰ ਲਏ ਹਨ। ਨਿਤਾਸ਼ਾ ਪਤਨੀ ਨਿਖਿਲ ਮਹਾਜਨ ਵਾਸੀ ਧਾਰੀਵਾਲ ਨੇ ਦੱਸਿਆ ਕਿ ਉਸ ਦੀ ਅਟੇਲੀਅਰ ਬੁਟੀਕ ਨਾਮ ਦੀ ਦੁਕਾਨ ਹੈ ਅਤੇ ਸਵੇਰੇ ਕਰੀਬ 11:30 ਵਜੇ ਦੋ ਔਰਤਾਂ ਦੁਕਾਨ ਤੇ ਆਈਆਂ ਅਤੇ ਲੇਡੀ ਸੂਟ ਦਿਖਾਉਣ ਲਈ ਕਿਹਾ। ਜਦ ਅਸੀਂ ਉਹਨਾਂ ਨੂੰ ਸੂਟ ਵਿਖਾਏ ਤੇ ਇਸ ਤੋਂ ਬਾਅਦ ਉਕਤ ਔਰਤਾਂ ਇਹ ਕਹਿ ਕੇ ਵਾਪਸ ਚਲੀਆਂ ਗਈਆਂ ਕਿ ਤੁਹਾਡੇ ਕੱਪੜੇ ਬਹੁਤ ਮਹਿੰਗੇ ਹਨ। ਇਸ ਦੌਰਾਨ ਪਤਾ ਲੱਗਾ ਕਿ ਉਕਤ ਔਰਤਾਂ ਵੱਲੋਂ ਚਲਾਕੀ ਦੇ ਨਾਲ ਲਗਭਗ 10,000 ਰੁਪਏ ਦੇ ਲੇਡੀ ਸੂਟ ਚੋਰੀ ਕਰ ਲਏ ਹਨ, ਜਿਸ ਦਾ ਪਤਾ ਦੁਕਾਨ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਦੇਖਣ ਤੋਂ ਪਤਾ ਲੱਗਾ। ਆਓ ਤੁਹਾਨੂੰ ਦਿਖਾਉਂਦੇ ਹਾਂ ਪਹਿਲਾਂ ਇਹ ਸੀਸੀਟੀਵੀ ਵੀਡੀਓ। ਇੱਕ ਮਿੰਟ, ਤੁਸੀਂ ਸੋਸ਼ਲ ਮੀਡੀਆ ਉੱਪਰ ਇੱਕ ਵੀਡੀਓ ਵਾਇਰਲ ਕੀਤੀ ਹੈ ਕਿ ਤੁਹਾਡੀ ਦੁਕਾਨ ਤੋਂ ਜਿਹੜੀ ਆ ਦੋ ਲੇਡੀਜ਼ ਆਈਆਂ ਨੇ, ਸੂਟ ਲੈ ਕੇ ਗਈਆਂ ਨੇ। ਕਾਹਦੀ ਵੀਡੀਓ, ਕੀ ਮਸਲਾ ਸਾਰਾ ਜਿਹੜਾ ਡਿਟੇਲ ਨਾਲ ਦੱਸ ਦਿਓ।
ਮੇਰਾ ਨਾਮ ਨਤਾਸ਼ਾ ਮਹਾਜਨ ਹੈ। ਮੇਰਾ ਬੁਟੀਕ ਦਾ ਨਾਮ ਅਟੈਲੀਅਰ ਬਾਈ ਨਤਾਸ਼ਾ ਹੈ, ਓਪੋਜ਼ਿਟ ਸ਼ੀਤਲਾ ਮਾਤਾ ਮੰਦਿਰ 'ਚ। ਇਹ ਕੱਲ ਸਵੇਰ ਦੀ ਗੱਲ ਹੈਗੀ ਹੈ, ਦੋ ਲੇਡੀਜ਼ ਆਈਆਂ ਸੀ ਸਵੇਰੇ 11:20-25 ਦੇ ਨਜ਼ਦੀਕ, ਤੇ ਉਹ ਸਾਡੇ ਕੋਲ ਅਚਾਨਕ ਹੀ ਪੁੱਛਦੀਆਂ ਆ ਕੇ ਕਿ ਤੁਸੀਂ ਸੂਟਸ ਦੀ ਸਟਿਚਿੰਗ ਦੱਸ ਦਿਓ। ਸਾਡੇ ਮਾਸਟਰ ਜੀ ਨੇ ਸੂਟ ਦੀ ਸਟਿਚਿੰਗ ਦੱਸੀ ਹੈ। ਉਸ ਤੋਂ ਬਾਅਦ ਫਿਰ ਕਹਿੰਦੇ, ਤੁਹਾਡੇ ਕੋਲ ਦੁਪੱਟਾ ਸੂਟਸ ਹੈਗੇ ਨੇ? ਤੇ ਮੈਂ ਕਿਹਾ, ਹਾਂਜੀ ਬੱਚੋ, ਤੁਸੀਂ ਨਾ ਦੁਪੱਟਾ ਸੂਟਸ ਉਹਨਾਂ ਨੂੰ ਦਿਖਾ ਦਿਓ, because ਮੈਂ ਤੇ ਮਾਸਟਰ ਜੀ ਥੋੜੇ ਕਟਿੰਗ ਵਿੱਚ ਅਸੀਂ ਬਿਜ਼ੀ ਸੀ। ਕੀ ਹੋਇਆ ਕਿ ਉਹ ਆ ਕੇ ਨਾ ਇੱਥੇ ਦੋ ਲੇਡੀਜ਼ ਖੜੀ ਹੋ ਗਈਆਂ ਨੇ ਤੇ ਇੱਕ ਲੜਕੀ ਜਿਹੜੀ ਹੈ ਉਹ ਅੱਗੇ ਖੜੀ ਹੋ ਗਈ, ਇੱਕ ਜਿਹੜੀ ਲੇਡੀ ਏਜਡ ਸੀ ਉਹ ਪਿੱਛੇ ਆ ਕੇ ਖੜੀ ਹੋ ਗਈ। ਸਾਡੀ ਲੜਕੀਆਂ ਨੇ ਸੂਟਸ ਦਿਖਾਣੇ ਸਟਾਰਟ ਕੀਤੇ, ਜਿਹਦੇ ਵਿੱਚੋਂ ਕਿ 16 ਸੂਟਸ ਉਹਨਾਂ ਨੇ ਦਿਖਾਏ ਹੈਗੇ ਹੈ। ਉਹਨਾਂ ਨੇ ਕੀ ਕੀਤਾ ਕਿ ਪਹਿਲੇ ਚਾਰ ਸੂਟਸ ਜਿਹੜੇ ਨੇ ਨਾ ਉਹ ਢੇਰੀ ਲਗਾ ਕੇ ਵੱਖਰੇ ਇੱਥੇ ਰੱਖ ਦਿੱਤੇ। ਤੇ ਜਿਸ ਤਰ੍ਹਾਂ ਹੀ ਉਹਨਾਂ ਨੇ ਕੀ ਕੀਤਾ ਕਿ ਇੱਕ ਸੂਟ ਪਹਿਲੇ ਪੂਰਾ ਵਿਛਾ ਲਿਆ, ਉਸ ਦੇ ਉੱਪਰ ਉਹਨਾਂ ਨੇ ਇੱਕ ਹੋਰ ਸੂਟ ਦੂਸਰਾ ਪੂਰਾ ਵਿਛਾ ਲਿਆ। ਉਹਨਾਂ ਨੇ ਬਾਜੂ ਕਰਕੇ ਦੂਸਰਾ ਸੂਟ ਇੰਨਾ ਓਹਲਾ ਕਰ ਦਿੱਤਾ ਔਰ ਉਹ ਲੜਕੀ ਕੈਮਰਾ ਵੱਲ ਹੋ ਗਈ, ਫੇਸਿੰਗ ਕਰ ਲਈ। ਸਾਨੂੰ ਕੁਝ ਵੀ ਪਤਾ ਨਹੀਂ ਲੱਗਾ। ਸਾਡੇ ਦੋ ਬੱਚੇ ਇੱਥੇ ਖੜੇ ਸੀ, ਉਹ ਸੂਟ ਦਿਖਾ ਰਹੇ ਸੀ, ਉਹ ਬਿਜ਼ੀ ਸੀ। ਉਹਨਾਂ ਨੇ, ਆਂਟੀ ਜੀ ਨੇ ਕੀ ਕੀਤਾ, ਜਿਹੜੀ ਏਜ ਲੇਡੀ ਸੀ, ਉਹਨੇ ਨਾ ਸਾਰੇ ਸੂਟਸ ਪੈਕ ਕਰਕੇ ਆਪਣੀ ਕਿਸੇ ਚੀਜ਼ 'ਚ ਪਾ ਲਏ, ਉਹ ਸਾਨੂੰ ਪਤਾ ਨਹੀਂ ਲੱਗਿਆ। ਉਸ ਤੋਂ ਬਾਅਦ ਅਸੀਂ ਜਿਸ ਤਰ੍ਹਾਂ ਹੀ ਉਹ ਨਿਕਲੇ ਨੇ, 10-15 ਮਿੰਟ ਤੱਕ ਮੈਂ ਵੈਸੇ ਹੀ ਆਮ ਬੱਚੇ ਨੂੰ ਰੂਟੀਨ 'ਚ ਕਿਹਾ ਕਿ ਇੱਕ ਵਾਰੀ ਸੂਟ ਨਾ ਕਾਊਂਟ ਕਰਕੇ ਰੱਖਣਾ, ਇਸ ਤਰ੍ਹਾਂ ਨਹੀਂ ਰੱਖਣਾ। ਜਦੋਂ ਉਹ 16 ਸੂਟ ਕਾਊਂਟ ਕੀਤੇ ਨੇ, ਉਹਦੇ ਵਿੱਚ ਪਤਾ ਲੱਗਾ ਕਿ ਚਾਰ ਸੂਟਸ ਜਿਹੜੇ ਸੀ ਮਿਸਿੰਗ ਸੀ। ਮੈਂ ਨਾਲ ਹੀ ਨਾ ਬੱਚਿਆਂ ਨੂੰ ਔਰ ਮਾਸਟਰ ਜੀ ਨੂੰ ਕਿਹਾ ਕਿ ਮਾਸਟਰ ਜੀ, ਉਹ ਲੇਡੀਜ਼ ਮੈਨੂੰ ਲੱਗ ਰਿਹਾ ਸੂਟਸ ਲੈ ਕੇ ਚਲੇ ਗਏ ਨੇ। ਫਿਰ ਅਸੀਂ ਰਿਟਨ ਵਿੱਚ ਵੀ ਲਿਖਿਆ ਹੁੰਦਾ ਸਾਰਾ ਕੁਝ। ਫਿਰ ਜਦੋਂ ਅਸੀਂ ਰਿਟਨ ਵਿੱਚ ਰਿਕਾਰਡ ਚੈੱਕ ਕੀਤਾ, ਉਹਦੇ ਵਿੱਚ ਕਨਫਰਮ ਹੋ ਗਿਆ ਕਿ ਸਾਡੇ ਜਿਹੜੇ ਚਾਰ ਸੂਟਸ ਨੇ ਉਹ ਜਿਹੜੇ ਮਿਸਿੰਗ ਨੇ। ਉਸ ਤੋਂ ਬਾਅਦ ਬਸ ਫਿਰ ਆਪਾਂ ਆਪਣੇ ਕੈਮਰਾ ਦੀ ਰਿਕਾਰਡਿੰਗਸ ਚੈੱਕ ਕੀਤੀ, ਉਹਦੇ ਵਿੱਚ ਫਿਰ ਸਾਨੂੰ ਪਤਾ ਲੱਗ ਗਿਆ ਕਿ ਹਾਂ, ਉਹਨਾਂ ਨੇ ਸਾਡੇ ਜਿਹੜੇ ਚਾਰ ਸੂਟਸ ਨੇ ਉਹ ਚੋਰੀ ਕਰ ਲਏ ਹੈ। ਇਸ ਕਰਕੇ ਅਸੀਂ ਇਹੀ ਅਲਰਟ ਕਰਨਾ ਚਾਹੁੰਦੇ ਬਾਕੀ ਵੀ ਧਾਰੀਵਾਲ ਦੇ ਸਾਰੇ ਬੁਟੀਕਸ ਵਾਲਿਆਂ ਨੂੰ ਕਿ ਤੁਸੀਂ ਪਲੀਜ਼ ਲੇਡੀਜ਼ ਤੋਂ ਥੋੜਾ ਸਾਵਧਾਨ ਰਹੋ, because ਚਲੋ ਸਾਡਾ ਤਾਂ ਲਾਸ ਹੋਇਆ ਹੀ ਹੈ, ਅਸੀਂ ਬੀਇੰਗ ਅ ਸਿਟੀਜ਼ਨ ਇਹ ਨਹੀਂ ਚਾਹੁੰਦੇ ਕਿ ਕਿਸੇ ਹੋਰ ਦਾ ਵੀ ਲਾਸ ਹੋਏ, ਠੀਕ ਹੈ? ਹਾਂਜੀ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਫਿਰ ਕਿ ਚਾਰ ਸੂਟ ਗਾਇਬ ਹੋ ਗਏ?
ਅਸੀਂ ਫਿਰ ਜਿਸ ਤਰ੍ਹਾਂ ਆਪਣੇ ਕੈਮਰਾ ਤੋਂ ਰਿਕਾਰਡਿੰਗ ਚੈੱਕ ਕੀਤੀ, ਫਿਰ ਸਾਨੂੰ ਪਤਾ ਲੱਗਿਆ ਕਿ ਜਿਹੜਾ ਇਹਨਾਂ ਨੇ ਸੂਟਸ ਨੇ ਉਹ ਚਾਰ ਇੱਕ ਢੇਰੀ ਲਗਾ ਕੇ ਰੱਖੇ ਸੀ। ਜਿਸ ਤਰ੍ਹਾਂ ਇਹਨਾਂ ਨੇ ਬੱਚਿਆਂ ਨੇ ਦੇਖਿਆ ਕਿ ਹਾਂ, ਸੂਟਸ ਦੀ ਕਾਊਂਟਿੰਗ 'ਚ ਚਾਰ ਸੂਟਸ ਮਿਸਿੰਗ ਨੇ, ਉਸ ਤੋਂ ਬਾਅਦ ਸਾਨੂੰ ਫਿਰ ਕੈਮਰਾ ਦੀ ਰਿਕਾਰਡਿੰਗ ਵਿੱਚ ਹੀ ਪਤਾ ਲੱਗਾ ਕਿ ਜਿਹੜੀ ਪਿਛਲੀ ਲੇਡੀ ਸੀ ਨਾ, ਉਹਨੇ ਚਾਰ ਸੂਟਸ ਜਿਹੜੇ ਉਹ ਗਾਇਬ ਕਰ ਦਿੱਤੇ ਸੀ।
ਕਿੰਨੀ ਕੁ ਏਜ ਸੀ ਉਹਨਾਂ ਲੇਡੀ?
ਹਾਂਜੀ?
ਕਿੰਨੀ ਕੁ ਏਜ ਹੈ ਉਹਨਾਂ ਦੀ?
ਜਿਹੜੀ ਤੇ ਇੱਕ ਯੰਗ ਲੇਡੀ ਸੀ, ਉਹਦੀ ਤੇ ਏਜ ਕੋਈ ਹੋਏਗੀ 30-32 ਦੇ ਅਰਾਊਂਡ। ਜਿਹੜੀ ਪਿਛਲੀ ਏਜ ਲੇਡੀ ਸੀ, ਜਿਹਨੇ ਵੀ ਸੂਟਸ ਚੋਰੀ ਕੀਤੇ ਨੇ, ਉਹਦੀ ਕੋਈ 55-60 ਦੇ ਵਿੱਚ ਵਿੱਚ ਉਮਰ ਸੀ।
ਤੁਹਾਡੇ ਸੂਟ ਲੈ ਕੇ ਵੀ ਗਈਆਂ ਮੁੜ ਕੇ ਜਾਂ ਕੋਈ?
ਨਹੀਂ ਨਹੀਂ, ਕੁਛ ਨਹੀਂ ਲੈ ਗਈਆਂ। ਉਹਨਾਂ ਨੇ ਜਸਟ ਇੰਨਾ ਕਿਹਾ ਕਿ ਇਹ ਰੇਟਸ ਦੱਸ ਦਿਓ। ਉਹਨਾਂ ਨੇ ਦੋ ਸੂਟਸ ਦੇ ਰੇਟ ਵੀ ਕਨਫਰਮ ਕੀਤੇ। ਅਸੀਂ ਕਿਹਾ ਸੀ ਕਿ ਦੋ ਸੂਟਸ ਲਓਗੇ ਤੇ ਉਹਦੇ ਸਾਡਾ ਇਹ ਚਾਰਜੇਸ ਲੱਗਣਗੇ, ਤੇ ਬੋਲ ਰਹੇ ਸੀ ਕਿ ਨਹੀਂ, ਬੜੇ ਕੋਸਟਲੀ ਸੂਟਸ ਨੇ, ਇਸ ਕਰਕੇ ਉਹ ਬਸ ਚਲੇ ਗਈਆਂ। ਉਹਨਾਂ ਨੇ ਕੁਛ ਵੀ ਪਰਚੇਜ਼ਿੰਗ ਨਹੀਂ ਕੀਤੀ।
ਪਹਿਲੇ ਤੁਹਾਡੀ ਦੁਕਾਨ ਤੇ ਕਦੀ?
ਨਹੀਂ ਨਹੀਂ, ਅਸੀਂ ਕਦੀ ਉਹਨਾਂ ਨੂੰ ਨੋਟਿਸ ਨਹੀਂ ਕੀਤਾ ਆਪਣੇ ਬੁਟੀਕ ਤੇ।
ਤੁਹਾਡੇ ਕੋਲ ਸੀਸੀਟੀਵੀ ਵੀਡੀਓ ਹੈ ਕੋਈ?
ਹਾਂਜੀ, ਸੀਸੀਟੀਵੀ ਵੀਡੀਓ ਹੈ ਸਾਡੇ ਕੋਲ।